ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਸਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਦੁੱਧ ਪਾ ਕੇ ਥੋੜ੍ਹਾ ਸਾਜਰੇ ਆ ਗਏ। ਸਾਜਰੇ ਤਾਂ ਆ ਗਏ ਕਿਉਂਕਿ ਦੁੱਧ ਅੱਜ ਇੱਕ ਆਰਡਰ ਆਇਆ ਹੋਇਆ ਤਾਂ ਉੱਧਰ ਚਲੇ ਗਿਆ। ਦੁੱਧ ਤਾਂ ਵੈਸੇ ਚਲੋ ਪੂਰਾ ਪੂਰਾ ਹੀ ਹੁੰਦਾ, ਅਤੇ ਹੁਣ ਥੋੜ੍ਹਾ ਛੁੱਟੀਆਂ ਕਰਕੇ ਵੱਧ ਜਾਂਦਾ, ਕਈ ਵਾਰ ਕਈ ਵਾਰ ਵੱਧ ਜਾਂਦਾ, ਕਈ ਵਾਰ ਘੱਟ ਜਾਂਦਾ। ਅੱਜ ਮੈਂ ਔਡਰ ਫੜ ਲਿਆ ਤਾਂ ਤਾਂ ਕਰਕੇ ਵੀ ਚਲੋ ਛੁੱਟੀਆਂ ਕਰਕੇ ਲੋਕ ਗਏ ਵੇ ਆ, ਰੋਜ਼ ਦੁੱਧ ਬਚ ਜਾਂਦਾ ਤਾ। ਅੱਜ ਉਲਟਾ ਕੰਮ ਹੋ ਗਿਆ, ਅੱਜ ਔਡਰ ਦੇਣਾ ਤਾਂ ਅੱਜ ਦੁੱਧ ਵੀ ਘੱਟ ਗਿਆ, ਹੈ ਨਾ। ਪਤਾ ਨਹੀਂ ਕੀ ਚੱਕਰ ਆ। ਅਤੇ ਕੁਦਰਤੀ ਉਹ ਇਹ ਗੱਲ ਹੁੰਦੀ ਓ ਆ, ਜਿੱਦਣ ਕਿਤੇ ਦੁੱਧ ਦੀ ਲੋੜ ਹੁੰਦੀ ਉੱਦਣ ਘਟਣਾ ਹੀ ਘਟਣਾ ਹੁੰਦਾ, ਨਹੀਂ ਭਾਵੇਂ ਵਾਪਸ ਆਈ ਜਾਵੇ ਘਰ ਨੂੰ। ਅਤੇ ਫਿਰ ਉੱਧਰ ਵੀਹ ਕੁ ਕਿੱਲੋ ਦਾ ਔਡਰ ਦੇ ਕੇ ਬਾਕੀ ਥੋੜ੍ਹੀਆਂ ਜਿਹੀਆਂ ਬਾਨਾਂ ਛੱਡੀਆਂ ਦੋ ਚਾਰ ਕੁ, ਤਾਂ ਕਰਕੇ ਥੋੜ੍ਹੇ ਜਲਦੀ ਵਿਹਲੇ ਹੋ ਗਏ, ਆ ਗਿਆ ਜੀ। ਅਤੇ ਜਿਹੜੀ ਬਾਂਹ ਦੇ ਪ੍ਰੋਗਰਾਮ ਹੈ ਉਹਨਾਂ ਦੇ ਵੀ ਹੁਣ ਜਾਣਾ, ਮੱਥਾ ਟੇਕ ਕੇ ਆਉਣਾ, ਹੈ ਨਾ। ਪਾਠ ਰਖਾਇਆ ਵਾ ਜੀ ਸੁਖਮਨੀ ਸਾਹਿਬ ਦਾ ਉਹਨਾਂ ਨੇ, ਆਹ ਨਾਲ ਦੇ ਪਿੰਡੇ ਆ ਸਾਡੇ ਖੈਰਾਬਾਦ। ਅਤੇ ਉਹ ਤੋਂ ਬਾਅਦ ਹੁਣ ਘਰੇ ਮਿਸਤਰੀ ਲੱਗੇ ਹੋਏ ਆ ਜੀ, ਮਿਸਤਰੀਆਂ ਨੂੰ ਸਮਾਨ ਲੈ ਕੇ ਆਉਣਾ ਏ। ਕੱਟੂਆਂ ਦੀ ਖੁਰਲੀ ਬਣ ਰਹੀ ਆ, ਦੋ ਚਬੱਚੇ ਤਿਆਰ ਕਰੇ ਆ ਵਧੀ ਨਵੇਂ, ਹੈ ਨਾ। ਇੱਕ ਨਵਾਂ ਤਿਆਰ ਕਰਿਆ, ਇੱਕ ਦੀ ਰਿਪੇਅਰ ਕਰੀ ਆ ਜਿਹੜਾ ਗਾਵਾਂ ਵਾਲਾ ਪਹਿਲਾਂ ਟੁੱਟਿਆ ਹੋਇਆ ਤਾਂ। ਅਤੇ ਹੁਣ ਅੱਜ ਕੱਟੂਆਂ ਦੀ ਬਣ ਰਹੀ ਹੈ ਜੀ ਖੁਰਲੀ, ਛੋਟੇ ਕੱਟੂ ਜਿਹੜੇ ਉਹਨਾਂ ਦਾ ਹੁਣ ਕੁੰਡੇ ਕੰਡੇ ਜਿਹੇ ਲੈ ਕੇ ਆਉਣੇ, ਜਿਹੜੇ ਰੈਡੀਮੇਡ ਹੁੰਦੇ ਆ ਕੁੰਡੇ, ਉਹੀ ਲਾ ਦੇਣੇ। ਅੱਗੇ ਤਾਂ ਮਤਲਬ ਪਹਿਲਾਂ ਤਾਂ ਹੁੰਦਾ ਤਾ ਵੀ ਖੁੰਡੇ ਕੱਡ ਹੋ ਜਾਂਦੇ ਤੇ ਹੁਣ ਤਾਂ ਕੁੰਡਿਆਂ ਵਾਲਾ ਕੰਮ ਬਾਈ ਸਦਾ ਬਹਾਰ ਆ ਜੀ, ਨਾ ਟੁੱਟੇ ਨਾ ਟਟਾਵੇ, ਹੈ ਨਾ। ਇੱਕ ਵਾਰ ਲਾ ਦਿਉ, ਮੁੜ ਕੇ ਆਰਾਮ ਰਹਿੰਦਾ। ਅਤੇ ਉਹ ਲੈਣ ਜਾਣਾ ਜੀ। ਹਾਂ, ਫੈਮਿਲੀ ਨੇ ਇੱਧਰ ਗਾਹ ਪਾਇਆ ਵਾ, ਕਹਿੰਦੇ ਤੂੰ ਭਾਈ ਸਾਡੇ ਨਾਲ ਚੱਲ। ਉਹ ਮੈਂ ਕਿਹਾ ਮੇਤੇ ਜਾ ਨਹੀਂ ਹੋਣਾ ਹੈਂ, ਮੈਂ ਹੋਰ ਵੀ ਕੰਮ ਕਰਨੇ। ਮਿਸਤਰੀਆਂ ਕੋਲ ਘੜੀ 'ਚ ਕੋਈ ਸਮਾਨ ਲੈਣਾ ਪੈ ਜਾਂਦਾ ਅਤੇ ਤਾਂ ਕਰਕੇ ਮਿਸਤਰੀਆਂ ਕੋਲ ਇੱਕ ਬੰਦਾ ਜ਼ਰੂਰੀ ਆ, ਹੈ ਨਾ। ਆਓ ਫਿਰ ਮਿਲਦੇ ਆ ਫੈਮਿਲੀ ਨਾਲ, ਕਿਆ ਕਹਿੰਦੇ ਆ ਇਹ।
ਮੈਂ ਕਾਹਤੇ ਬੁਲਾਵਾਂ ਸਤਿ ਸ੍ਰੀ ਅਕਾਲ, ਲੜਦੇ ਤਾਂ ਰਹਿੰਦੇ ਆ।
ਹਾਂ ਹਾਂ, ਨਾ ਬੁਲਾ ਤੂੰ ਸਤਿ ਸ੍ਰੀ ਅਕਾਲ ਬੁਲਾਉਣ ਨੂੰ ਇੱਧਰ।
ਮੇਰੇ ਕੋਲ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬੁਲਾਉਂਦੀ ਪਹਿਲਾਂ, ਬਾਅਦ ਚ ਘੁਮਾਈ ਇਧਰ।
ਪਹਿਲਾਂ ਮਾਤਾ ਹਾਂ ਬੁਲਾਓ ਵੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਦੀਦੀ, ਇਹ ਭੈਣ ਆਈ ਵੀ ਭਾਈ ਸਾਡੀ, ਇਹ ਛੁੱਟੀਆਂ ਖਤਮ ਹੋ ਚੱਲੀਆਂ, ਹੁਣ ਆਈ ਆ ਰਹਿਣ, ਦੇਖ ਲਓ ਹਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਕੁੜੀਆਂ ਆਈਆਂ ਵੀ ਤੇ ਨਾ,
ਹਾਂ
ਇੱਕ ਇੱਕ ਜਮਾ ਹੀ ਨਹੀਂ ਆਈ।
ਨਾ ਸੁੱਕੀ ਨਹੀਂ ਰਹਿ ਕੇ ਗਈ।
ਇਹ ਛੁੱਟੀਆਂ ਖਤਮ ਹੋਣ ਤੇ ਤਾਂ ਆ ਗਈ, ਸ਼ੁਕਰ ਕਰੋ, ਖੁਸ਼ੀਆਂ ਮਨਾਓ।
ਹਾਂ ਹੂੰ
ਦੂਸਰੀ ਕਹੀ ਜਾਂਦੀ ਹੈ ਮੇਰਾ ਝੋਨਾ ਨਹੀਂ ਲੱਗਦਾ, ਮੇਰਾ ਝੋਨਾ ਨਹੀਂ ਲੱਗਦਾ।
ਹਾਂ
ਲੈ ਇੱਧਰ ਦੇਖ ਲੈ ਮੇਰੇ
ਮੀਤੀ ਦਾ ਜਮਾ ਹੀ ਨਹੀਂ ਆਈ।
ਮੈਂ ਵੀ ਕਹਿੰਦੀ ਹਾਂ।
ਮੀ ਉਹ ਲੱਡੂ ਬੁਲਾ
ਉਹ ਤੇ ਚਾਚੂ ਕਾ ਬਾਜੇ, ਚਾਚੂ ਨੂੰ, ਚਾਚੂ ਚਾਚੀ ਕਾ ਜੀ।
ਹੁਣ ਤੁਸੀਂ ਆਏ ਕਰੋ,
ਦੇ।
ਲੈ ਫੜਾ ਫੜਾ ਚਾਚੀ ਕਾ,
ਅਸੀਂ ਚੱਲੇ ਹਾਂ ਤੁਹਾਡੇ ਸਹੁਰਿਆਂ ਨੂੰ,
ਹਾਂ
ਚਾਚੀ ਕਾ।
ਆਪਣੇ ਪੇਕਿਆਂ ਨੂੰ।
ਠੀਕ ਆ?
ਅੱਛਾ
ਦੋ ਸਿਲੰਡਰ ਲੈ ਕੇ ਜਾਣੇ ਆ ਤੁਸੀਂ,
ਅੱਛਾ
ਹਾਂ, ਜਿਹੜਾ ਤੇਰਾ ਕੰਮ
ਆਟਾ ਧਰ ਦੋ।
ਇੱਕ ਭੱਠਾ ਸਾਹਿਬ ਦੀ ਕਣਕ
ਹੈ ਕਰਨੇ ਵਾਲਾ।
ਹਾਂ ਹਾਂ
ਗੁਰਦੁਆਰਾ ਸਾਹਿਬ ਦੀ, ਇੱਕ ਆਪਣੇ ਘਰ ਦਾ ਆਟਾ,
ਉਹ ਤਾਂ
ਹੂੰ ਹੂੰ
ਦੋ ਸਿਲੰਡਰ, ਥੋੜੇ ਜਿਹੇ ਪੈਸੇ ਮੈਨੂੰ ਗੂਗਲ ਪੇ ਕਰ ਦਿਓ,
ਹਾਂ, ਇੱਕ ਮਿਸਤਰੀ ਦਾ
ਬੱਲੇ।
ਹੋਰ ਇੱਕ ਦੋ ਕੰਮ।
ਕੰਮ, ਜਿਹੜੇ ਕੁੰਡੇ ਲਿਆਉਣੇ ਆ,
ਮਿਸਤਰੀ ਇਹ ਤਾਂ ਦੇਖੋ, ਮੇਰੀ ਗੱਲ ਸੁਣੋ,
ਹਾਂ
ਉਹ ਤਾਂ ਇਹ ਕੰਮ ਕਰਨੇ ਅੱਜ।
ਇਹ ਤਾਂ ਕਰਨਾ ਹੀ ਪੈਣਾ। ਸਿਲੰਡਰ ਚਾਰ ਨੂੰ ਉਤਾਰ ਦਿਓ ਜਾਂਦੇ ਜਾਂਦੇ, ਉਹਨਾਂ ਨੇ ਭਰ ਦੇਣਾ। ਆਟਾ ਪੀਣੇ ਨੂੰ ਰੱਖ ਦਿਓ, ਸ਼ਾਮ ਨੂੰ ਮਿਲ ਜਾਣਾ।
ਤੂੰ ਸਾਰੀਆਂ ਛੱਡ, ਤੂੰ ਪਹਿਲਾਂ ਮਾਲਣ ਨੂੰ ਚੱਲ ਸਾਡੇ ਨਾਲ।
ਲੈ
ਨਾ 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 ਨਾ, ਲੈ ਕੇ ਨਹੀਂ ਜਾਣੇ ਹੈਗੇ ਨਾ।
ਹਾਂ,
ਤੁਹਾਡ
ਦੀਦੀ, ਤੁਹਾਨੂੰ ਪਤਾ ਇੱਕ ਗੱਲ ਦਾ, ਚੋਰੀ ਚੋਰੀ ਵੀ ਜਾ ਕੇ ਆ ਜੰਨੇ ਆ ਇਹ।
ਫੇਰ ਕਿਆ ਹੋ ਗਿਆ, ਅਗਲਾ ਦਾ
ਇੱਕ ਸਿਲੰਡਰ ਹੀ ਸੈੱਟ ਕਰਾਉਣੀ ਆ।
ਲੈ ਹੁਣ ਜਾਣਾ ਹੈ, ਹੁਣ ਅਸੀਂ ਜਾਣਾ ਹੈ।
ਰੁਕੋ ਰੁਕੋ ਰੁਕੋ, ਇੱਕ ਗੱਲ ਹੋਰ ਦੱਸਾਂ, ਇੱਕ ਸਿਲੰਡਰ ਹੀ ਭਰਾਉਣੀ ਵੀ ਆ, ਨਾਲੇ ਉਹ ਸੈੱਟ ਵੀ ਕਰਾਉਣੀ ਆ।
ਜਾਇਓ ਤੁਸੀਂ ਜਾਇਓ, ਮੈਨੂੰ ਹੋਰ ਕੰਮ
ਉਹ ਤਾਂ ਜਦੇ ਹੋ
ਹਾਂ,
ਮਾਲਾ ਵਾਲੇ ਮੰਮੀ ਹੁਣੀ ਤਾਂ ਲੈ ਗਏ
ਜਾਣੀ, ਉਹ ਲੈ ਕੇ ਜਾਓ ਨਾਲ ਉਹ।
ਨਹੀਂ।
ਉਹਨਾਂ ਦੀ।
ਮੇਰੀ ਗੱਲ ਸੁਣੋ, ਮੈਂ ਕਾਪੀ ਲਿਆਵਾਂ ਇਕੱਲੇ ਇਕੱਲੇ ਦਾ ਆਰਡਰ ਲਿਖਣੇ ਨੂੰ?
ਐਨੇ ਦਾ ਆਰਡਰ ਹੈ ਵੀ ਨਹੀਂ,
ਲੈ ਇਹ ਤਾਂ ਹੁਣ ਜ਼ਰੂਰੀ ਆ।
ਹਾਂ
ਐਨੇ ਦਾ ਆਰਡਰ ਹੈ ਵੀ ਨਹੀਂ,
ਦੱਸ ਮੰਮ
ਤਿੰਨ ਕੰਮ ਆ।
ਤੈਨੂੰ ਆਪੇ ਯਾਦ ਆ ਜਾਣੇ।
ਤੂੰ ਆਏ ਕਰੀ, ਕਾਪੀ ਦੀ ਤੈਨੂੰ ਲੋੜ ਨਹੀਂ ਪੈਣੀ, ਇੱਕ ਵਾਰੀ ਜਾ ਕੇ ਨਾ ਬਾਜ਼ਾਰ 'ਚ ਫੋਨ ਕਰ ਲਈ, ਫਿਰ ਤੈਨੂੰ ਸਾਰੇ ਕੰਮ ਫੇਰ ਯਾਦ ਕਰਵਾ ਦੇਣੇ ਇਹਨਾਂ ਨੇ।
ਤੂੰ ਮੈਂ ਕਾਪੀ ਲੈਣ ਦੇ ਵਿਹਲੇ ਕਾਗਜ਼ ਚੱਕੂਗਾ ਫੇਰ ਤਾਂ, ਜੇ ਫੋਨ ਕੱਢਣ ਲੱਗੇ ਫੇਰ ਕਾਗਜ਼ ਗੇਰ ਦੇਣਾ, ਖੋ ਗਿਆ
ਲੈ ਦੱਸ।
ਫੇਰ ਐ ਹੋ ਜਾਣਾ।
ਤੁਸੀਂ ਉਹ ਕਰ ਲਓ,
ਹਾਂ
ਤੂੰ ਫੋਨ ਹੀ ਕਰ ਲਈ ਜਾ ਕੇ ਫੋਨ, ਮੈਂ
ਸਿਲੰਡਰ ਲੈ ਜਾਓ ਦੋ, ਬਸ। ਕਿਆ ਕਰਨੇ
ਠੀਕ ਆ।
ਦੱਸ ਦੂੰਗੀ ਸਾਰੀ ਗੱਲ।
ਕਿਆ ਕਰਨੇ, ਦੋ ਸਿਲੰਡਰ ਚੱਕ ਲੈ ਜਾਓ, ਆਟਾ ਲੈ ਜਾਓ ਪੀਣੇ ਨੂੰ ਬਸ।
ਹਾਂ ਬਸ, ਹੋਰ ਕਿਆ, ਇੱਕ
ਇੱਕ ਸਿਲੰਡਰ ਹੀ ਸਿਲੰਡਰ ਹੀ ਲੈ ਜਾਓ
ਆਹੋ
ਸਿਲੰਡਰ ਹੀ ਆ,
ਇੱਕ,
ਤਾਂ ਉਹੀ ਸਿਲੰਡਰ, ਮੈਂ ਉਹਨਾਂ ਦੀ ਗੱਲ ਕਰਦੀ ਵੀ ਸਿਲੰਡਰ ਹੀ।
ਇੱਕ ਸਿਲੰਡਰ ਹੀ ਲੈ।
ਇੱਕ ਕੁੰਡੇ ਆ, ਬਸ ਹੋਰ ਕਿੰਨਾ ਕੁ ਕੰਮ ਹੈ?
ਹਾਂ
ਤੁਸੀਂ ਆਪ ਚੱਲ ਜਾਓ।
ਗੱਡੀ ਲੈ ਕੇ।
ਆਟਾ ਵੀ ਹੈ।
ਅੱਛਾ
ਉਹ ਪੀਣਾ ਤਾਂ ਹੋ ਜਾਣਾ, ਮੈਂ ਤਾਂ ਹੀ ਤਾਂ ਕਹੀ ਜਾਂਦੀ ਆ ਵੀ ਪੀਣਾ ਧਰ ਹੋ ਜਾਣਾ ਜਾਂਦੇ ਜਾਂਦੇ ਦੇ ਤਿੰਨ ਕੰਮ ਤਾਂ ਨਿਬੜੇ ਜਾਣੇ।
ਤਿੰਨ ਪੀਣੇ ਰੱਖ ਹੋਣੇ ਆ। ਤੇ ਆਟੇ ਵਾਲੇ ਭਾਈ ਨੂੰ ਕਿਹਾ ਵੀ ਵਧੀਆ ਆਟਾ ਪੀਵੀਂ, ਮਾੜਾ ਆਟਾ ਨਾ ਪੀਵੀਂ, ਨਹੀਂ ਤਾਂ ਦੋਹਰੇ ਤੇਰੀ ਚੱਕੀ ਤੇ ਆ ਜਾਣਾ ਈ।
ਅੰਨਾ ਮੋਟਾ ਮੋਟਾ ਪੀ ਕੇ ਦੰਦਾ ਉਹਨੂੰ ਮੜ ਜੇ ਤਾੜ ਕੇ ਆਓ।
ਚੱਲ ਕੋਈ ਨਾ, ਮੈਂ ਕਹੂੰਗਾ।
ਹਾਂ ਹੋਰ ਕਿਆ।
ਤੇ ਹੁਣ ਮੈਂ ਤੁਸੀਂ ਜਾਓ ਭਾਈ ਮਾਲਾ ਨੂੰ।
ਤੁਸੀਂ ਨਹੀਂ ਜਾਓਗੇ ਨਾਲ ਸਾਡੇ?
ਨਾ ਨਾ, ਮੇਰਾ ਕਿੱਥੇ ਟਾਈਮ ਜਾਣ ਦਾ ਮਾਲਾ ਨੂੰ, ਮੈਂ ਮਿਸਤਰੀਆਂ ਕੋਲ ਨਹੀਂ ਕੋਈ ਬੰਦਾ।
ਇਹਨਾਂ ਨੂੰ ਨਹੀਂ ਲੈ ਕੇ ਜਾਣਾ, ਚਲੋ ਤੁਸੀਂ ਇਹ ਆਪ ਬਥੇਰਾ ਜਾਏ ਆਉਂਦੇ ਆ, ਕਿਹੜਾ ਦਸ ਦੋ ਵੀ ਤੁਹਾਡੀ।
ਉਹ ਇਹਨਾਂ ਨੇ ਚੱਲ ਇਹ ਕੋਈ ਨਾ, ਤੂੰ ਕੰਮ ਕਰ ਲੈ ਘਰ ਦਾ, ਅਸੀਂ
ਅੱਛਾ ਹਾਂ
ਮੰਮੀ ਮੰਮੀ ਮੰਮੀ
ਜਾਏ
ਉਹ ਚੱਕਰ
ਮੰਮੀ ਜਿਵੇਂ ਪਤੇ ਉਹਦੀ ਦੀ ਕੋਈ ਨਾ ਪੁੱਤ ਰੋ ਨਾ, ਤੂੰ ਚੱਲ
ਤੂੰ
ਚੱਕਰ ਪਤਾ
ਜਾ।
ਤੂੰ ਆਪਣੇ ਕੰਮ ਕਰ ਲੈ ਭਾਈ, ਮਿਸਤਰੀ ਲੱਗਿਆ ਵਾ ਤੈਨੂੰ ਵੀ।
ਫਿਰ ਠੀਕ ਆ, ਮਾਤਾ ਨੂੰ ਪਤਾ ਏ ਵੀ ਭਾਈ ਘਰਾਂ
ਮੈਂ ਕਾਕਾ ਤੈਨੂੰ ਅਗਲੀ ਵਾਰ ਨੂੰ ਲੈ ਕੇ ਜਾਊਂਗੀ।
ਹੋਰ ਮੈਂ ਤਾਂ ਹੀ ਮੈਂ ਕਿਹਾ ਵੀ ਮਿਸਤਰੀ ਲੱਗੇ ਵੀ ਘਰਾਂ,
ਮਿਸਤਰੀ ਲੱਗਿਆ ਹੋਇਆ ਏ।
ਪਤਾ
ਹਾਂ
ਤੂੰ ਆਪਣਾ ਕੰਮ ਕਰ ਲੈ ਭਾਈ।
ਏ ਵੀ ਆ ਕੇ ਵੀ ਰਵਿੰਦਰ ਤੇ ਇੰਨੀ ਛੇਤੀ ਛੇਤੀ ਚੀਜ਼ਾਂ ਲਿਆਣੀ ਹੋਣੀ ਆ। ਮੰਮੀ ਕਹਿੰਦੀ ਹੁਣੇ ਭੇਜਾਂ ਤਾਂ
ਲੈ
ਹੋਰ ਹਾਂ,
ਲਿਆਉਣੀ ਆ। ਆਓ ਵੇ ਤੂੰ ਵੀ ਚਾਚੂ ਵਾਂਗਾ ਨਹੀਂ ਬਣਨਾ ਹੈਗਾ।
ਚਲ ਉਹ ਆਪਣੇ ਵਾਲਾ ਪੀਣਾ ਲੈ ਜਾ
ਚੱਲ ਗਿਆ ਚੱਲ ਗਿਆ।
ਹੂੰ
ਪਾਪੇ ਤੋਂ। ਪਹਿਲਾਂ ਐ ਕਰ, ਤੂੰ ਪਹਿਲਾਂ ਕੁੰਡੇ ਲਿਆ ਕੇ ਦੇ ਦੇ, ਮਿਸਤਰੀ ਦਾ ਕੰਮ ਲੋਟ ਆ।
ਪਹਿਲਾਂ ਮੈਂ ਕੁੰਡੇ ਲਿਆਵਾਂ, ਹੋਰ ਕਿਆ, ਅਗਲੇ ਦਾ ਕੰਮ ਨਾ ਉਹਦਾ ਕੰਮ
ਹਾਂ, ਫਿਰ ਹੋਰ ਕੰਮ ਆਪਣਾ ਸਿਲੰਡਰ ਬਾਅਦ ਚ ਬਣਾਈ।
ਫਿਰ ਆ ਕੇ ਸੌ ਆਲੂ ਵਾਲੇ ਪਰੌਂਠੇ ਖਾ ਲੈਣੇ ਸੀ, ਸੱਚ ਬਣਾਏ ਸੀਗੇ।
ਨਾ।
ਕਿਹਾ ਤਾਂ ਮੈਂ ਕਹਿੰਦਾ ਹਲੇ ਮੈਨੂੰ ਭੁੱਖ ਨਹੀਂ, ਸ਼ਰਧਾਈ ਪੀ ਆਉਂਦੇ ਰੋਜ਼ ਜਾ ਕੇ, ਕਿਆ ਕਰੀਏ।
ਉਹ
ਸਰਵਾਈ ਤਾਂ ਭੁੱਖ ਨਹੀਂ ਲੱਗਣ ਦਿੰਦੀ।
ਮੈਂ ਸ਼ਰਧਾਈ ਪੀ ਆਇਆ ਭਾਈ ਆਉਣ ਲੱਗਿਆ ਦੁੱਧ।
ਤੇ ਸਾਡੇ ਜੋਗੀ ਵੀ ਲੈ ਆਣੀ ਤੀ।
ਉਹ ਭਾਈ ਕਹਿੰਦਾ ਵੀ
ਆਪਣਾ ਭਰੇ ਤੇ ਹੀ ਕੁੜਮਾਂ ਗਾੜੀ ਧਰੇ।
ਉਹ ਕਹਿੰਦਾ ਮੇਰੇ ਕੋਲ ਘੱਟ ਆ ਅੱਜ, ਕਹਿੰਦਾ ਯਾਰ
ਹਾਂ
ਅੱਛਾ ਚੱਲ
ਚਲੋ ਚੱਲੀਏ, ਸਾਡੇ ਕੋਲ ਵੀ ਟਾਈਮ ਘੱਟ ਆ।
ਲੈ ਆਉਂਗੇ ਸ਼ਰਧਾਈ, ਆਪਾਂ ਆਪਣੀ ਤਿਆਰ ਕਰ ਲੂੰਗੇ, ਹੱਦ ਹੋ।
ਦੀਦੀ,
ਹਾਂ,
ਹਾਂ।
ਸਾਡੇ ਕੋਲ ਵੀ ਟਾਈਮ ਘੱਟ ਆ, ਚਲੋ।
ਹਾਂ ਜਾਓ ਜਾਓ
ਪਿਛਲੀ ਵਾਰ ਇਹਨੇ ਸ਼ਰਧਾਈ ਬਾਹਰ ਰੱਖ ਕੇ ਖਰਾਬ ਕਰਤੀ ਭਾਜੀ ਨੇ।
ਚਲੋ
ਜਾਓ ਜਾਓ ਭਾਜੋ। ਉਹ ਪਿਛਲੀ ਵਾਰ ਬਾਈ ਇਹ ਕਸੂਰ ਤਾਂ ਤੁਹਾਡਾ ਤਾਂ, ਹੁਣ ਤੁਸੀਂ ਉਹ ਬਾਹਰ ਰੱਖਤੀ, ਫਰਿੱਜ ਮਾ ਰੱਖੀ ਨਹੀਂ ਉਹ।
ਭਾਜੀ ਉਹਦਾ ਬਣਾ
ਦਿਮਾਗ ਤੋਂ ਇੰਨੀ ਕੁ
ਅ-
ਤੀ ਭਾਈ,
ਬਾਹਰ
ਰਾਤ ਨੂੰ ਬਣਾਈ, ਕਹਿੰਦੇ ਸਵੇਰੇ ਪੀ ਲੂੰਗੇ, ਬਾਹਰੇ ਰੱਖਤੀ ਕਿਸੇ ਨੇ।
ਬਾਹਰ ਰਹਿ ਗਈ ਰਾਤ ਗਰਮ ਬਾਹਰ ਰਹਿ ਗਈ ਪਈ।
ਉਹ ਅੰਦਰ ਰੱਖਣੀ ਤਾਂ ਪਰ ਕਮੇ ਨਿਆਣੇ ਸਾਹਮਣੇ ਚੱਲੇ ਸੀ, ਮੁੜ ਕੇ ਮੈਂ ਆਈ ਨਹੀਂ ਰਸੋਈ।
ਉਸ ਸਵੇਰ ਟਾਈਮ ਸਵੇਰ ਟਾਈਮ ਤਾਂ ਹੋਰੇ ਤਰ੍ਹਾਂ ਹੋ ਗਿਆ, ਉਹ ਕਾਲਾ ਕਾਲਾ ਜਿਹਾ ਪਾਣੀ ਸਾਰਾ।
ਉਹ ਚਲੋ ਜੇ ਪਾਪਾ ਪਾਪਾ ਅਗਲੇ ਦਿਨ ਆਏ, ਕਹਿੰਦੇ ਜੇ ਮੈਨੂੰ ਗਲਾਸ ਭਰ ਕੇ ਲੈ ਕੇ ਆ।
ਡੈਡੀ ਅਗਲੇ ਦਿਨ ਮਾਂ ਪੀਣ ਲੱਗ ਗਏ।
ਰਾਤ ਨੂੰ ਜਿੱਦਣ ਬਣਾਉਂਦੇ ਉਦੋਂ ਫੋਨ ਕਰਦੇ ਤੇ ਵਿੱਕੀ ਚਾਚੇ ਦੇ ਪਾਪਾ ਨੂੰ ਵੀ ਆਜੋ ਪੀ ਲਓ। ਉਹ ਕਹਿੰਦੇ ਵੀ
ਹਾਂ,
ਉਹ ਸਵੇਰੇ
ਅਗਲੇ ਦਿਨ ਅਗਲੇ ਦਿਨ ਪਾਪਾ ਕਹਿੰਦੇ ਲੈ ਗਲਾਸ ਕਰਕੇ ਦੇ ਕੇ ਇਹਦੇ ਚ ਪਾਬੜੇ ਮੈਂ ਤਾਂ ਖਤਮ।
ਪੁੱਤ ਨੂਰ, ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੋ।
ਜਾ ਜਾ ਦੇਖਿਆ ਜੰਨੇ ਨੂੰ ਕੰਮ ਹੋ ਗਿਆ ਸਾਰਾ।
ਉਹ ਚਲੋ ਚੱਲੀਏ ਫਿਰ।
ਆ ਦੇਖ ਇੱਧਰ ਆ, ਸਾਸੀ ਕੇ ਬੁਲਾ ਹੁੰਦੀ।
ਇੱਧਰ ਸਤਿ ਸ਼੍ਰੀ ਅਕਾਲ ਬੁਲਾ।
ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ।
ਚਾਚੀ ਕਾ ਬੁਲਾ ਦੋ ਮੈਂ ਕੀ
ਗਿਰ ਨਾ ਜਾਈ ਤੂੰ ਲੱਡੂ ਜੀ।
ਪਾਪਾ ਵੀ ਕਰਦੇ ਹੁਣ।
ਹਾਏ।
ਚਲੋ ਜੀ।
ਚਲੋ ਬਾਏ ਬਾਏ ਬਾਏ।
ਉਹ ਹੋ ਗਿਆ ਕੰਮ ਤੇਰਾ?
ਲਓ ਜੀ, ਚਬੱਚਿਆਂ ਦਾ ਤਾਂ ਹੁਣ ਕੰਮ ਓਕੇ ਹੋ ਗਿਆ। ਵਿੱਚ ਅੱਜ ਫਰਸ਼ ਵੀ ਪਾਤਾ ਤੇ ਢਾਲ ਐਨ ਕੱਢਤੀ ਬਾਪੂ ਜੀ ਨੇ। ਇੱਥੇ ਰੱਖਤਾ ਪੈਪ, ਜਿਹੜਾ ਪਾਣੀ ਸਾਫ ਸਫਾਈ ਨੂੰ ਇਹਦੇ ਚ ਡੱਕਾ ਫਸਾ ਹੋ ਜੀ ਕਰੂੰਗਾ, ਲੀਰ ਲੂਰ ਕੋਈ ਹੈ ਨਾ।
ਹੂੰ।
ਤੇ ਬੱਚਾ ਨੂੰ ਸੋਹਣਾ ਬਣ ਗਿਆ ਜੀ ਇਹ ਆਪਣਾ। ਘੱਟੋ ਘੱਟ ਵੀ ਇਹਦੀ ਚੜਾਈ ਹੈਗੀ ਚਾਰ ਕੁ ਫੁੱਟ, ਲੰਬਾਈ ਹੈਗੀ ਪੰਜ ਸਾਢੇ ਪੰਜ ਫੁੱਟ। ਤੇ ਚਵੱਚੇ ਦੇ ਨਾਲ ਹੀ ਆਪਾਂ ਇੱਧਰ ਲੱਗੇ ਜੀ ਹੁਣ ਕੱਟੂਆਂ ਨੂੰ ਬਣਾਉਣ ਖੁਰਲੀ। ਹੋਰ ਬਾਪੂ ਜੀ ਕਾਇਮ ਆ ਜੀ?
ਹਾਂਜੀ ਹਾਂ।
ਲਓ ਜੀ, ਕੁੰਡੇ ਬਾਪੂ ਜੀ ਨੂੰ ਲਿਆਣ ਤੇ। ਹੈਂ ਬਾਪੂ ਜੀ ਖਿੱਚਿਆ ਪਿਆ ਬਾਪੂ ਜੀ ਨੇ ਕੰਮ। ਕੁੰਡੇ ਆ ਗਏ ਤੇ ਕਿੰਨੇ ਪੰਜ ਲਿਆਂਦੇ ਬਿੱਟੂ?
ਚਾਰ ਹੈ ਨਾ? ਚਾਰ ਕੁੰਡਾ ਹੈ। ਮੈਂ ਪੰਜ
ਪੰਜ
ਪੰਜ ਹੈਂ, ਇੱਕ ਆ ਇੱਕ, ਦੋ, ਤਿੰਨ, ਚਾਰ, ਇੱਕ ਉਹ ਲਗਾਤਾ।
ਇੱਕ ਕਿਧਰ ਚਲੇ ਗਿਆ? ਦੋ ਪੰਜ।
और लगा दिया एक।
ਪੰਜ ਕੁੰਡੇ ਆ।
ਹੂੰ।
ਇਹਦੀ ਬਾਪੂ ਜੀ ਉਚਾਈ ਫੇਰ ਕਿੰਨੀ ਕੁ ਰੱਖੂਗੇ ਜੀ ਆਪਾਂ ਹੁਣ?
ਅੱਛਾ ਜੀ, ਹੁਣ ਆਹ ਫਰਸ਼ ਆ ਗਿਆ ਇੱਥੇ।
ਅੱਛਾ ਜੀ,
ਇਹਦੇ ਆਪਾਂ ਤਿੰਨ ਦੇ ਉੱਪਰ ਰੱਖਣਾ।
ਤਿੰਨ ਰਦੇ ਉੱਪਰ ਹੀ ਤੇ।
ਹਾਂਜੀ ਹਾਂ।
ਅੱਛਾ,
ਚਾਹੇ ਦੋ ਰੱਖਣੇ, ਦੋ ਰੱਖ ਲਓ, ਉੱਪਰ ਬਜਰੀ ਪੈ ਜਾਣੀ।
ਉੱਪਰ ਬਜਰੀ ਪੈ ਜਾਣੀ।
ਹਾਂ।
ਗੱਲ ਆਏ ਨਾ ਵੀ ਛੋਟਾ ਕੱਟੂ ਵੀ ਐਨ ਕੱਖ ਖਾ ਲਵੇ ਵਿੱਚ, ਇੰਨਾ ਕੁ ਰੱਖਣਾ ਆਪਾਂ ਨੇ, ਹਨਾ।
ਹਾਂਜੀ ਹਾਂ। ਐਂ ਕਰਦੇ ਫਿਰ, ਉਹ ਕਿੰਨਾ ਹੈ?
ਹਾਂ, ਕਿਉਂਕਿ ਐਂ ਉਰੇ ਖੜਨਾ ਤਾਂ ਕੱਟੂਆਂ ਨੇ ਆ।
ਤਿੰਨ ਵਜੇ ਸੀ।
ਆਹ ਆਦਾ ਹੁਣ ਤਿੰਨ ਫੁੱਟ।
ਨਾ ਨਾ, ਤਿੰਨ ਫੁੱਟ ਕਿੱਥੇ,
ਨਾ, ਉਹੀ ਤਿੰਨ ਵਜੇ ਹੀ, ਤਿੰਨ ਤਿੰਨ ਵਜੇ।
ਇਹ ਉਹੀ ਇੱਕ ਫੁੱਟ ਲਾ ਲਓ, ਸਮਝ ਲਓ ਤਿੰਨ ਰਦੇ।
ਹਾਂ ਹਾਂ, ਉੱਪਰ ਬਜਰੀ ਪਾਈ ਦੀ।
ਹਾਂ ਹਾਂਜੀ ਹਾਂ,
ਫਿਰ ਐਂ ਕਰਦੇ ਹਾਂ, ਦੋ ਰਦੇ ਲਾ ਕੇ ਉੱਪਰ ਬਜਰੀ ਪਾ ਦਿੰਦੇ।
ਦੋ ਰਦੇ ਲਾ ਕੇ ਪਾ ਲੈਂਦੇ ਬਜਰੀ। ਇਹ ਮੰਨ ਲਓ, ਇਹ ਸਮਝ ਲਓ ਫਰਸ਼ ਵਾਲਾ ਉਰੇ ਤੱਕ ਆ ਗਿਆ ਏਰੀਆ, ਉਰੇ ਫਰਸ਼ ਆ ਜਾਣਾ ਆਪਣਾ।
ਹਾਂਜੀ ਹਾਂ, ਬਸ। ਹਾਂਜੀ ਹਾਂ।
ਇਹਦੇ ਉੱਪਰ ਦੋ ਰਦੇ, ਪਰ ਇਹਦੇ ਉੱਪਰ ਤਾਂ ਜੇ ਆਪਾਂ ਤਿੰਨ ਵੀ ਕਰ ਦਈਏ ਫੇਰ ਥੋੜ੍ਹੀ ਜਿਹੀ ਮੈਂ ਕਹਿੰਦਾ ਜ਼ਿਆਦਾ ਡੂੰਘੀ ਹੋ ਜਾਣੀ ਜੀ
ਬਸ ਠੀਕ ਆ।
ਹਾਂ ਹਾਂ
ਕੱਟੂਆਂ ਵਾਸਤੇ, ਕਿਉਂਕਿ ਦੋ ਇਹ ਕਰ ਲਓ, ਬਾਕੀ ਚਲੋ ਦੋ ਲਾ ਕੇ ਦੇਖ ਲੈਂਦੇ ਹਨਾ ਇੱਕ ਵਾਰ ਕਿਆ ਕੁਛ ਦਿਖਦਾ।
ਹਾਂ। ਠੀਕ।
ਕੱਖ ਵੀ ਪੈਣੇ ਚਾਹੀਦੇ ਜੇ ਤਿੰਨ ਕਰ ਤਿੰਨ ਲੱਗ ਤਾਂ ਵੀ ਕੋਈ।
ਉਹ ਦੋ ਚ ਵੀ ਪਾਪਾ ਜੀ ਬਹੁਤ ਪੈ ਜਾਣੇ ਕੱਖ ਤਾਂ, ਕੱਟੂਆਂ ਜੋਗੇ ਹੀ ਪੈਣੇ, ਉਰੇ ਕਿਹੜਾ ਬੜੇ ਡੰਗਰ ਖੜਨ।
ਆਹ ਵੇਖੋ ਕਿੰਨਾ ਕੁ ਪੈਣਾ, ਮਗਰਾ ਪੈਣਾ ਇੱਕ ਰਾਤ ਲੰਘ ਜੇ ਤੈਨੂੰ।
ਹੋਰ ਹੋਰ ਉਹੀ ਤਾਂ ਹੈ, ਕੱਟੂਆਂ ਨੇ ਕਿੰਨੇ ਕੁ ਖਾਣੇ ਆ।
ਲਓ ਜੀ, ਕੁੰਡੇ ਕੁੰਡੇ ਕਿੰਨੇ ਕਿੰਨੇ ਫੁੱਟ ਪਰ ਲਾਉਂਗੇ ਬਾਪੂ ਜੀ?
ਇਹ ਹੈਗੇ ਜੀ ਤਿੰਨ ਦੋ ਫੁੱਟ ਸਾਢੇ ਅੱਠ ਇੰਚ ਦੇ।
ਦੋ ਫੁੱਟ ਸਾਢੇ ਅੱਠ ਇੰਚ, ਪੌਣੇ ਤਿੰਨ ਫੁੱਟ ਹੋ ਗਿਆ।
ਅੱਠ ਇੰਚ। ਹਾਂ
ਠੀਕ ਆ।
ਹਾਂ, ਪੌਣ ਤੋਂ ਘੱਟ ਹੈ ਜੀ ਥੋੜ੍ਹੇ ਜਿਹੇ, ਪੌਣ ਨਹੀਂ ਚੱਲਦੀ।
ਆਹ ਇੱਥੇ ਤਾਂ ਚਲੋ ਆਏ ਆ ਨਿਆਣੇ ਕੱ ਛੋਟੇ ਸਮਝ ਲਓ ਕੱਟੂ ਬੰਨ੍ਹ ਹੋਣੇ, ਚਾਹੇ ਇੱਕ ਕੁੰਡੇ ਨਾਲ ਦੋ ਵੀ ਬੰਨ੍ਹ ਲਓ।
ਚਲੋ ਐਂ ਕੱਟੂ ਬੰਨ੍ਹ ਲਿਓ ਚਾਹੇ ਬੜਾ ਬੰਨ੍ਹ ਲਿਓ, ਐਂ ਕਿਸੇ ਨੂੰ ਜਿਹੜੇ ਮਰਜ਼ੀ ਬੰਨ੍ਹ ਲਿਓ।
ਹਾਂ ਹਾਂ ਹਾਂ, ਕੰਮ ਪੱਕਾ ਹੋ ਗਿਆ ਮਤਲਬ।
ਹੂੰ।
ਹਾਂ, ਪੱਕਾ ਹੈ।
ਬਹੁਤ ਬਹੁਤ ਬੰਨ ਹੋ ਜਾਂਦਾ ਕਿਤੇ।
ਹਾਂਜੀ ਹਾਂਜੀ।
ਹੂੰ। ਤੇ ਸਾਡੀ ਸਲਾਹ ਬਣਦੀ ਬਾਪੂ ਜੀ, ਅਸੀਂ ਨਾ ਉੱਥੇ ਪੈਪ ਲਾ ਕੇ ਇਦਾਂ ਉਰੇ ਕੱਟੂ ਖੁੱਲੇ ਹੀ ਛੱਡ ਦੇਣੇ।
ਹੂੰ ਹੂੰ। ਆਹੋ, ਛੱਡ ਦਿਓ।
ਹੂੰ।
ਸਾਡੀ ਆਹ ਸਲਾਹ ਬਣਦੀ ਆ ਆਪਣਾ।
ਹਾਂ, ਖੁੱਲ੍ਹੇ ਛੱਡ ਦਿਓ ਡੰਗਰ।
ਜੇ ਕਿਤੇ ਚਲੋ ਕੁੰਡੇ ਤਾਂ ਹੁਣ ਆਪਾਂ ਲਾ ਲਏ, ਕਿਉਂਕਿ ਬਾਈ ਚਾਂਸ ਕਿਤੇ ਬੰਨਣੇ ਵੀ ਪੈ ਜਾਂਦੇ ਆ,
ਖੁੱਲੇ ਹੀ ਫਿਰੀ ਜਾਵੋ।
ਹਾਂ ਹਾਂ।
ਵੀ ਉਹ ਅੰਦਰ ਆਪਣੇ ਖੁੱਲੇ ਹੀ ਰਹਿਣ ਕੱਟੂ।
ਉਹ ਫਿਰ ਗ੍ਰਿਲ ਲੱਗਦਾ।
ਇੱਕ ਨਾ ਹੁਣ ਆ ਆ ਦਰਵਾਜ਼ਾ ਲਾ ਲਓ ਖੁੱਲ੍ਹੇ ਆ, ਇਹਦੇ ਵਿੱਚ ਪਾਣੀ ਪੀ ਜਾਣਾ ਡੰਗਰਾਂ, ਖੁੱਲ੍ਹੇ ਛੱਡ ਦਿਓ ਡੰਗਰ, ਉਹਦੇ ਵੀ
ਹਾਂ ਜੀ ਹਾਂ।
ਹਾਂਜੀ ਹਾਂ।
ਲਾ ਕੇ ਜਿਹਨੇ ਪਾਣੀ ਪੀਣਾ
ਹਾਂ।
ਇੱਕ ਇੱਕ ਪੰਗਾ ਆਪਾਂ ਦੇ ਹੋਰ ਪੈ ਗਿਆ ਜੀ, ਕੱਲ ਆਪਾਂ ਤੇ ਕੁੰਡੇ ਨਹੀਂ ਲਿਆ ਹੋਏ, ਇਹਦੇ ਮੈਂ ਵੀ ਇੱਕ ਦੋ ਕੁੰਡੇ ਲਾਏ ਦੇਣੇ ਤੇ ਚ ਬੱਚੇ ਚ।
ਪਾਣੀ ਪੀਓ। ਹਾਂ ਹਾਂ, ਥੱਲੇ ਲਾ ਜੀ ਕੋਲ ਨਾ ਥੱਲੇ ਲਾ।
ਇੱਕ ਲਿਆਉਣਾ ਲਿਆਂਦਾ ਵਾ, ਮੈਂ ਹਲਾਉਣਾ ਇੱਕ। ਉਹ
ਆਹ
ਆ ਲਿਆਂਦਾ ਮੈਂ,
ਜੜਾ ਮੈਂ ਜੜਾ ਮੈਂ ਲਾ ਦੇਣਾ ਆਪੇ ਆ।
ਜੜਾਂ 'ਚ ਹੁਣ
ਆ ਲਿਆਂਦਾ ਮੈਂ।
ਆਦੇ ਤੇਰੇ ਕੋਲ।
ਇਹ ਹੁਣ ਕਿੱਦਾਂ ਲੱਗੂਗਾ ਜੀ?
ਇਹ ਮੈਂ ਇਸ ਬੰਨਣ ਉਹ ਥਾ, ਇਹਨਾਂ ਨੂੰ ਕਹਤਾ ਟੋਆ ਜਿਹਾ ਬਣਾ ਕੇ ਨਾ ਵਿੱਚ ਤਾਰ ਦੋ।
ਟੋਆ ਪੱਟ ਕੇ ਲਾ ਦੇਣਾ ਵਿੱਚ।
ਅੱਛਾ ਅੱਛਾ ਅੱਛਾ।
ਇੱਥੇ ਮੈਂ ਮੂੰਹ ਨਾਲ ਨੂੰ ਉਰੇ।
ਆ ਨਾ ਉੱਪਰ ਦਾ ਵਿੱਚ ਬੱਟਾ ਕਰ ਦੂੰਗੇ।
ਹਾਂ, ਫਰਸ਼ ਵਿੱਚ ਲੱਗ ਜਾਣਾ।
ਹਾਂ, ਉਰੇ ਇਹਨੂੰ ਪੱਟ ਕੇ।
ਹੂੰ। ਇੱਕ ਹੈਗਾ ਪਰਲੀ ਸਾਈਡ, ਇੱਕ ਆਹ ਵਾਲਾ ਹੈਗਾ ਜੀ ਇੱਧਰ, ਹਨਾ।
ਹੂੰ। ਹਾਂ। ਮੈਂ ਮੂੰਹ ਬੰਨ ਕੇ ਨਾਲ ਹੋ ਜਾਂਦੀ।
ਹੂੰ।
दो काम हो जाता है।
ਹਾਂ।
ਬਿਲਕੁਲ ਬਿਲਕੁਲ। ਕਈ ਵਾਰ ਡੰਗਰ ਆਏ ਆ, ਬੰਦਾ ਫੌੜਾ ਫੂੜਾ ਮਾਰ ਲੈਂਦਾ ਡੰਗਰ ਨੂੰ ਬੰਨ ਕੇ, ਨਹੀਂ ਫਿਰ ਆਏ ਆ ਜੀ ਡੰਗਰ ਇੱਧਰ ਉੱਧਰ ਨੂੰ ਭੱਜੀ ਜਾਂਦਾ।
ਫੌੜਾ ਨਾਲ ਫੌੜਾ ਦਾ ਡੰਗਰਾਂ ਦੇ ਮਾਰੀ ਦਾ ਨਹੀਂ ਹੁੰਦਾ।
ਨਾ ਨਾ, ਡੰਗਰਾਂ ਦਾ ਨਹੀਂ।
ਨਹੀਂ ਨਹੀਂ ਨਹੀਂ, ਫੌੜਾ ਮਤਲਬ ਥੱਲੇ ਫਰਸ਼
ਸਾਹ ਸਾਹ ਰੁਪਈਆ।
ਹਾਂ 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 ਹਾਂ, ਇਹ ਵੀ ਗੱਲ ਹੈ, ਫੌੜੇ ਦੀ ਆਣ ਹੁੰਦੀ ਹੈ।
ਡੰਗਰਾਂ ਦਾ ਇਹ ਤਾਂ ਇਹ ਤਾਂ ਆਣ ਆ ਬਾਈ।
ਹਾਂ, ਫੌੜੇ ਦੀ ਆਣ ਆ।
ਬਾਪੂ ਹੋਰ ਪਾਸੇ ਨੂੰ।
ਫਾੜੇ ਫੋੜੇ ਦੀ ਆਣ ਆ।
ਹਾਂ,
ਹਾਂ,
ਹਾਂ।
ਫੌੜੇ ਦੀ ਆਣ ਆ, ਫੌੜਾ ਦਾ।
ਫੌੜੇ ਦੀ ਆਣ ਹੁੰਦੀ ਕਹਿੰਦੇ ਵੀ
ਹਾਂ ਹਾਂ,
ਹਾਂ, ਫੋੜਾ ਨਹੀਂ ਮਾਰੀਦਾ ਡੰਗਰ ਦਾ।
ਡੰਗਰ ਨੂੰ ਨੁਕਸਾਨ ਕਰਦਾ ਫੌੜ।
ਡੰਗਰ ਨੂੰ ਵੀ ਨਹੀਂ, ਕਿਸੇ ਨੂੰ, ਬੰਦੇ ਵਾਸਤੇ ਤਾਂ ਵੀ
ਡੰਗਰ ਨੂੰ ਬੰਦੇ ਦਾ ਵੱਜਦਾ ਤਾਂ ਵੀ ਇਹ ਖਤਰਾ
ਅੱਛਾ ਜੀ।
ਪਾਰ ਕਰਦਾ।
ਬੰਦੇ ਦਾ।
ਅੱਛਾ ਜੀ।
ਹਾਂ।
ਹਾਂ, ਫੌੜੇ ਦੀ ਆਣ ਹੁੰਦੀ ਆ।
ਅੱਛਾ ਅੱਛਾ ਜੀ।
ਹਾਂ, ਇਹ ਗੱਲ।
ਇੱਕ ਫਰੀ ਦੀ ਗੱਲ।
ਓਕੇ। ਇੱਟ ਹੋਰ ਮੰਗਾਈ ਫੇਰ ਬਾਪਾ ਜੀ?
ਹਾਂ ਜੀ, ਹਾਂ।
ਹਾਂ, ਦੋ ਸੌ ਤੋਂ ਹੋਰ ਆਈ।
ਦੋ ਸੌ ਇੱਟ ਹੋਰ ਆਈ ਹੈ।
ਹੂੰ।
ਵਿੱਚੇ ਪਤੰਦਰ ਛੱਟੇ ਵਾਲੀ ਜ਼ਿਆਦਾ ਰੱਖ ਜਾਂਦੇ।
ਬਹੁਤ ਉਹਨਾਂ ਦਾ ਕੰਮ ਕੱਢਣਾ ਹੁੰਦਾ।
ਆਹਾ ਵਿੱਚ ਛੱਟੇ ਵਾਲੀ ਇੱਟਾਂ ਨਰੀਓ ਛੱਟਾ ਪਿਆ ਵਾ ਇਹਦੇ ਪਰ।
ਹੂੰ।
ਚਲੋ
ਵਿੱਚੇ ਪਾਈ ਜਾਂਦੇ ਉਹਨਾਂ ਨੂੰ ਤਾਂ ਹੀ ਚਾਰ ਰੁਪਈਏ ਬਚਣੇ।
ਉਹੀ ਤਾਂ। ਚਲੋ
ਦੁਕਾਨਦਾਰ ਆ ਉਹ ਤਾਂ, ਦੁਕਾਨਦਾਰੀ ਉਹਨਾਂ ਦੀ।
ਬਿਲਕੁਲ। ਬਿੱਟੂ ਹੁਣ ਪਾਣੀ ਪਿਲਾ ਦੇ ਫਿਰ ਡੰਗਰਾਂ ਨੂੰ।
हून निकलने लगा है।
ਹਾਂ, ਕੱਖ ਕੱਢ ਕੇ ਨਾ ਖੁਰਲੀ 'ਚ ਛੱਡ ਦੇ ਪਾਣੀ।
ऐसे पत्ता भी रहे।
ਉਹ ਮੈਂਸ ਦੀ ਮੂਰਕੀ ਕਰੀ ਸੈੱਟ, ਉਹ ਮੂੰਹ 'ਚ ਪਾਈ ਫਿਰਦੀ ਖੜੀ ਆ, ਉਹ ਦੇਖ ਕੱਢ ਦੇ ਮੂੰਹ 'ਚੋਂ।
ये तो लगता है घोड़, ये तो घोड़े हो गया, लगाम लगा लिया।
ਹੈਂ, ਲਗਾਮ ਲਗਾ ਲਈ ਆ, ਘੋੜਾ ਬਣ ਗਿਆ।
ਉੱਪਰ ਬੰਦੇ ਚਾਰ ਬੰਦੇ ਚੜ੍ਹੇ ਰੱਸਾ ਚੜ੍ਹ ਪਹਾੜੀ ਪਰ ਰੱਸਾ ਚੜ੍ਹ ਕੇ ਤਾਂ ਸਾਡੀ ਬੱਕਰੀ ਲਿਆਂਦੀ।
ਅੱਛਾ, ਪਹਾੜੀ ਪਰ ਜੀ।
ਕਹਿੰਦੇ ਬਾਬਾ ਜੀ ਬੱਕਰੀ ਬਚਾ ਲਓ, ਸ਼ੇਰ ਨਾ ਖਾ ਜਾਵੇ ਬੱਕਰੀ।
ਅੱਛਾ, ਉੱਥੀ ਤੀ ਕਿਸੇ ਬੰਦੇ ਦੀ, ਉੱਥੀ ਹੋਣੀ ਕਿਸੇ ਦੀ।
ਉੱਚੀ ਜੀ ਉੱਚੀ ਪਹਾੜੀ ਬਹੁਤ ਆ।
ਅੱਛਾ ਅੱਛਾ ਜੀ।
ਹਾਂ, ਵੀ ਬੱਕਰੀ ਸ਼ੇਰ ਨਾ ਖਾ ਜਾਵੇ ਕਿਸੇ ਉੱਪਰ।
ਅੱਛਾ, ਰਾਤ ਨੂੰ ਖੁੱਲ ਕੇ ਚੜ ਗਈ ਉੱਪਰ ਪਹਾੜ ਦੇ।
ਹਾਂ, ਰਾਤ ਨੂੰ ਤਿੰਨ ਚਾਰ ਬੰਦੇ ਚੜ੍ਹ ਕੇ ਰੱਸੇ ਵਿੱਚ ਉੱਪਰ।
ਠੀਕ ਆ ਠੀਕ।
ਫੇਰ ਹੁਣ ਆਇਆ ਉਧਰ ਭਾਈ।
ਅੱਛਾ ਅੱਛਾ ਜੀ। ਹੈਗੇ ਆ ਉੱਥੇ, ਉਹ ਦੱਸਦੇ ਤੇ ਮੈਨੂੰ ਮਾਮਾ ਜੀ, ਜੇ ਪਿੱਛੇ ਅਸੀਂ ਵੀ ਜਾ ਕੇ ਆਏ ਤੇ ਨਾ ਜੀ, ਉਹ ਦੱਸਦੇ ਤੇ ਉਹ ਕਹਿੰਦੇ ਸਾਡੀਆਂ ਦੋ ਖਾ ਗਿਆ ਬਾਘ ਬੱਕਰੀਆਂ।
ਹਾਂ ਹੁਣ ਹੂੰ
ਅੱਛਾ।
ਹੋਰ ਉਹਨਾਂ ਨੇ ਵੀ ਰੱਖੀਆਂ ਵੀਆਂ।
ਹਾਂ,
ਹੈਗੇ ਉੱਥੇ ਸ਼ੇਰ ਵੀ, ਹੁਣ ਜੰਗਲ ਆਇਆ ਉਹ ਤਾਂ ਸਾਰੇ ਹੀ ਜੀ।
ਜੰਗਲ ਆ ਜੀ, ਬਹੁਤ ਔਖਾ।
ਹਾਂ
ਮੈਂ ਕਹਿੰਦਾ ਧੰਦੇ ਉਹ ਕਿੱਕਣਾ ਚੜ੍ਹਦੇ ਮੋਟਰਸਾਈਕਲ ਸਕੂਟਰ ਲੈ ਕੇ,
ਆ ਜਾਂਦਾ।
ਦੇਖ ਲਓ, ਹਾਂ ਬਹੁਤ ਔਖਾ ਜੀ ਉੱਥੇ, ਮੀਂਹ ਕਣੀ 'ਚ ਬਹੁਤ ਔਖਾ।
ਬਹੁਤ ਔਖਾ ਹੈ ਜੀ।
ਜਿੱਦਾਂ ਹੁਣ ਉੱਤੇ ਤਿਲਕਦੇ ਆ ਨਾ, ਤਿਲਕਣ ਹੋ ਜਾਂਦੀ, ਗੱਡੀਆਂ ਐਂ ਜਾਂਦੀਆਂ ਆਲੇ ਦੁਆਲੇ ਨੂੰ।
ਹਾਂ ਜੀ ਹਾਂ। ਹੂੰ
ਉਹੋ ਜਿਹੇ ਜਿਨ੍ਹਾਂ ਨੇ ਉੱਥੇ ਰੋਜ਼ ਦੇਖ ਲਓ ਸਫ਼ਰ ਕਰਨਾ,
ਸਫ਼ਰ ਕਰਨਾ।
ਖਤਰਾ ਹੀ ਆ।
ਬਹੁਤ ਔਖਾ ਜੀ ਕੰਮ। ਪਰ ਦਿਲ ਬਹੁਤ ਲੱਗਦਾ ਜੀ ਜੋਹੜ ਜੀ ਸਾਹਿਬ ਜਾ ਕੇ, ਦਿਲ ਤਾਂ ਇੰਨਾ।
ਹਾਂ, ਨਹੀਂ ਫਿਰ ਤਾਂ ਉੱਥੇ ਹਰੀਪੁਰ ਬਾਬੇ ਦੇ ਵੀ ਬਹੁਤ ਲੱਗਦਾ।
ਹਾਂ ਜੀ, ਹਰੀਪੁਰ ਬਾਬਿਆਂ ਦੇ ਵੀ ਬਹੁਤ ਵਧੀਆ ਜਗ੍ਹਾ।
ਵਿਹਲਾ ਬੰਦਾ ਹੋਵੇ ਫਿਰ ਤਾਂ ਹੈ, ਉਹੀ ਗੱਲ ਨੱਠ ਭੱਜ ਜਾਂਦੇ ਹੀ।
ਹਾਂ ਜੀ ਹਾਂ, ਆ ਕੰਮਕਾਰ ਵਾਲੇ ਬੰਦੇ ਨੂੰ ਮੁਸ਼ਕਲ ਹੋ ਜਾਂਦਾ ਜੀ।
ਰਾਤ ਨੂੰ ਗਏ, ਸਾਰੀ ਰਾਤ ਦੇਖਿਆ, ਝੰਡਾ ਚੜ੍ਹਦਾ ਦੇਖਿਆ।
ਹੂੰ
ਦੋ ਦਿਨ ਫਿਰ ਤੜਕੇ ਜਾ ਕੇ ਫੇਰ ਕੰਮ ਪਰ।
ਹੂੰ ਨਾ ਨਾ ਠੀਕ ਹੈ ਜੀ। ਇਹ
ਉਹ ਆਏ ਸਾਲ ਲੈ ਕੇ ਜਾਂਦਾ ਜੀ ਬੱਸਾਂ ਪਰ, ਤੂੰ ਫੇਰ ਤੋਂ ਮਰ ਗਿਆ।
ਅੱਛਾ ਅੱਛਾ ਜੀ,
ਹਾਂ, ਰੈਲਾਂ ਬਾਬਾ।
ਠੀਕ ਆ ਠੀਕ ਆ।
ਬਾਕੀ ਹੁਣ ਨਿਆਣੇ ਆ, ਜਾਣ ਨਾ ਜਾਣ। ਕਹਿੰਦਾ ਮੈਨੂੰ ਬਾਬੇ ਨੇ ਹਰੀ ਪੀਰ ਦੱਸਿਆ ਸਭ ਕੁਛ।
ਹੂੰ ਇਹ ਸ਼ਾਮ ਤੱਕ ਸ਼ਾਮ ਤੱਕ ਸੁੱਕ ਸੁੱਕ ਜੂਗਾ ਬਾਪੂ ਜੀ ਫਰਸ਼?
ਹਾਂ ਹਾਂ, ਸੱਚ।
ਇੱਕ ਦੋ ਦਿਨ ਲੱਗਣੇ।
ਨਾ ਨਾ, ਉੱਦਾਂ ਤਾਂ ਇੱਕ ਦੋ ਦਿਨ ਹਜੇ ਲੱਗਣੇ ਆ, ਮਤਲਬ ਕੱਲ ਸ਼ਾਮ ਤੱਕ ਇਹਨੂੰ ਆਪਾਂ ਭਰ ਸਕਦੇ
ਹਾਂ ਹਾਂ
ਹਾਂ ਹਾਂ, ਭਰ ਲਓ,
ਪਾਣੀ ਦਾ।
ਹਾਂ, ਕੱਲ ਪਾਇਆ ਭਾਈ, ਅੱਜ ਪਾਇਆ ਪਰ ਇਹ
ਨਹੀਂ ਫਰਸ਼ ਤਾਂ ਅੱਜ ਪਾਇਆ, ਕੰਧ ਤਾਂ ਕੱਲ ਦੀ ਹੋ।
ਹਾਂ, ਕੱਲ ਸ਼ਾਮ ਨੂੰ ਭਰ ਦੋ ਭਰ ਹੋਊ।
ਕੱਲ ਸ਼ਾਮ ਤੱਕ ਮਤਲਬ ਪਾਣੀ ਛੱਡ ਦਾਂਗੇ ਇਹਦੇ 'ਚ।
ਭਰ ਲਓ।
ਹੂੰ ਨਾਲੇ ਐਂ ਪਾਣੀ ਪੀ ਕੇ ਊਂ ਵੀ ਪਾਣੀ ਮਿਲ ਜਾਂਦਾ ਸੀਮਿੰਟ ਨੂੰ।
ਨਹੀਂ।
ਕੱਲ੍ਹ ਨੂੰ ਨਹੀਂ ਤਾਂ ਪਰਸੋਂ ਨੂੰ ਭਰ ਲਾਂਗੇ, ਕਿਤੇ ਨਹੀਂ ਇੱਕ ਦੋ ਦਿਨ ਹਜੇ। ਤੇ ਆਪਾਂ ਬਾਈ ਸਿਲੰਡਰੀ ਵੀ ਲਿਆਂਦੀ ਸਵਰਾ ਕੇ, ਸਿਲੰਡਰੀ ਜਿਹੜੀ ਆਪਣੇ ਵਾਲੀ ਤੀ ਨਾ, ਇੱਕ ਤਾਂ ਮਾਲਾਂ ਵਾਲੀ ਫੈਮਿਲੀ ਦੀ ਤੇ ਸਿਲੰਡਰੀ, ਉਹ ਉਹਨਾਂ ਨੂੰ ਵੀ ਫੇਰ ਕਿਤੇ ਜਾਣਾ ਆਉਣਾ ਪੈਂਦਾ ਹਨਾ। ਤੇ ਆਪਣੇ ਕੋਲ ਸਿਲੰਡਰੀ ਤਾਂ ਹੈਗੀ ਤੀ ਇਹ, ਇਹਦਾ ਮਤਲਬ ਆਹ ਸਿਸਟਮ ਟੁੱਟਿਆ ਹੋਇਆ ਤਾ, ਆਹ ਪਵਾ ਕੇ ਲਿਆਂਦਾ ਹੁਣ ਹਨਾ। ਇਹ ਪਹਿਲਾਂ ਵਾਲਾ ਇਹਦਾ ਥੋੜ੍ਹਾ ਜਿਹਾ ਹੌਲਾ ਲੱਗਿਆ ਹੋਇਆ ਤਾ, ਤੇ ਹੁਣ ਆਪਾਂ ਨਿੱਗਰ ਲਵਾ ਲਿਆਂਦਾ ਇਹ। ਪਹਿਲਾਂ ਵਾਲੇ ਤਾਂ ਆਹ ਪੱਤੀਆਂ ਵੀ ਬਰੀਕ ਬਰੀਕ ਹੀ ਜਾਂਦੀਆਂ, ਹੁਣ ਇਹ ਹੈਵੀ ਆ, ਆਹ ਵੀ ਚੀਜ਼ ਹੈਵੀ ਆ ਹਨਾ। ਸਿਲੰਡਰੀ ਮੈਂ ਗੈਸ ਭਰਾ ਲਈ ਇਹਦੇ 'ਚ, ਪਈ ਉਹਦੀ ਆਪਣੇ ਕੋਲ ਬਹੁਤ ਦੇਰ ਦੀ, ਘੱਟੋ ਘੱਟ ਮੈਂ ਕਹਿੰਦਾ ਦੋ ਤਿੰਨ ਸਾਲ ਹੋ ਗਏ। ਤੇ ਗੈਸ ਵੀ ਭਰਾ ਲਈ ਇਹਦੇ 'ਚ, ਤਿੰਨ ਕਿੱਲੋ ਗੈਸ ਪੈ ਗਈ ਪੂਰੀ। ਤੇ ਆਹ ਵੀ ਸਿਸਟਮ ਆਪਾਂ ਲਵਾ ਲਿਆਂਦਾ। ਹੁਣ ਜਦੋਂ ਮਰਜ਼ੀ ਜਿੱਥੇ ਮਰਜ਼ੀ ਦਾ ਟੂਰ ਕੱਢੋ, ਸਿਲੰਡਰੀ ਚੱਕੋ, ਚਲੋ ਚੱਲੀਏ।
ਤੇ ਆਹ ਵਾਲਾ ਸਿਸਟਮ ਵੀ ਬਾਈ ਨੇ ਉਹਨੇ ਮੈਨੂੰ ਦੇਤਾ, ਕਹਿੰਦਾ ਇਹ ਠੀਕ, ਇਹ ਪੁਰਾਣਾ ਹੈ ਜੀ। ਇਹ ਕਹਿੰਦਾ ਬਾਈ ਠੀਕ ਹੈ ਤੁਹਾਡਾ, ਜੇ ਕਿਤੇ ਬਾਈ ਚਾਂਸ ਟੁੱਟਦਾ ਏ ਤਾਂ ਇਹ ਲੱਗ ਜਾਊਗਾ ਤੁਹਾਡਾ, ਕਹਿੰਦਾ ਦੇ ਜੋ ਨਾਲੇ, ਕਹਿੰਦਾ ਮੇਰੇ ਤਾਂ ਕਿਸੇ ਕੰਮ ਦਾ ਨਹੀਂ। ਮੈਂ ਕਿਹਾ ਚੱਲ ਦੇ ਦੇ ਭਾਈ। ਲਓ ਜੀ ਬਾਪੂ ਜੀ ਨੇ ਬਾਈ ਕਰਾਤੀ, ਬਹਿ ਜਾ ਬਹਿ ਜਾ ਹੈਂ। ਤੇ ਹੋਰ ਗੱਲਾਂ ਦੀਆਂ ਗੱਲਾਂ, ਕੰਮ ਬਹੁਤ ਖਿੱਚਿਆ ਬਾਪੂ ਜੀ ਨੇ। ਬਾਪੂ ਜੀ ਕਹਿੰਦੇ ਭਾਈ ਮੈਂ ਆਪਣੀ ਕੁੜੀ ਦੇ ਘਰ ਆਇਆ ਵਾਂ, ਇਹ ਆਪਾਂ ਦੂਆ ਕੰਮ ਨਹੀਂ ਕਰਨਾ ਹੋਰ ਮਿਸਤਰੀਆਂ ਵਾਲਾ ਵੀ ਟਾਈਮ ਜੱਟ ਪਈ ਜਾਣਾ।
ਸਾਡਾ ਘਰ ਆ।
ਹਾਂ ਦੇਖ ਲਓ, ਖੁਰਲੀ ਦੋ ਘੰਟੇ ਪਹਿਲਾਂ ਸਟਾਰਟ ਕਰੀ ਤੀ, ਨਾਲੇ ਕੁਝ ਨਹੀਂ ਦਾ ਉਰੇ। ਦੇਖ ਲਓ ਖੁਰਲੀ ਬਣਾ ਕੇ ਪਲਾਸਟਰ ਕਰਕੇ ਵਿੱਚ ਨੇਰੂ ਵੀ ਫੇਰਤਾ, ਕਿਆ ਬਾਤ ਹੈ। ਇਹ ਵੀ ਮਿਸਤਰੀ ਬੰਦੇ ਆ ਬਾਈ, ਦੇਖ ਲਓ। ਕਈ ਕਈ ਬਾਪੂ ਜੀ ਹੁੰਦੇ ਆ ਵੀ ਕਈਆਂ ਦਾ ਮੈਂ ਦੇਖਿਆ ਟਾਈਮ ਪਾਸ ਹੀ ਹੁੰਦਾ ਜੀ,
धोने वाले हैं, धोने वाले हैं।
ਉਹ ਹੁੰਦਾ ਸੀ।
ਹੈ ਨਹੀਂ ਜੀ?
ਫਿਰ ਤਾਂ ਪਾਕਿਸਤਾਨ ਵੀਡੀਓ ਚਲੇ ਗਈ ਸੀ, ਪਾਕਿਸਤਾਨ ਵੀ ਚਲੇ ਗਈ ਸੀ ਵੀਡੀਓ।
ਹੈ ਜੀ। ਅੱਛਾ ਅੱਛਾ ਜੀ, ਠੀਕ ਆ ਠੀਕ।
ਹਾਂ, ਕਹਿੰਦੇ ਇੰਦਰਾ ਗਾਂਧੀ ਏਅਰਪੋਰਟ ਹੀ ਨੇ ਬਣਾਇਆ। ਮੈਂ ਕਿਹਾ ਗਿਆ, ਮੇਰਾ ਬਣਾਇਆ ਤਾਂ ਨਹੀਂ ਹੈਗਾ, ਹੁਣ ਚੜਿਆ ਹੈਗਾ ਉੱਥੇ ਜਹਾਜ਼।
ਅੱਛਾ ਠੀਕ ਆ ਠੀਕ ਆ। ਬਿੱਟੂ ਕਿਆ ਕਹਿੰਦੇ ਪਾਪਾ ਜੀ?
कुंडा कुंडे तो पया नहीं मिस्त्री।
ਅਬ ਨਹੀਂ ਲੱਗੇਗਾ ਕੁੰਡਾ।
ਹਾਂ ਚੱਲ ਕੋਈ ਨਹੀਂ, ਕੁੰਡਾ ਉਹ ਫਾਰਸ ਨਾਲ ਮਾਰ ਕੇ ਨਾ ਧਰਤੀ 'ਚ ਉਹਦੇ ਗੱਲ ਲਵਾ ਦੂੰਗੇ, ਕੋਈ ਉਹ ਮਾਰ ਦੂੰਗੇ, ਸਬਰ ਤਾਂ ਰੱਖ।
हाँ, कब मारेगा?
ਮੈਂ ਵੀ ਮਿੱਤਰਾ ਖੋਲੀ ਹੋ ਗਈ ਓਕੇ ਰਿਪੋਰਟ, ਹੂੰ ਬਣ ਗਈ ਗੱਲ
मिस्त्री के पजामा भी करके गिरता है।
ਪੂਰੇ ਬਾਈ। ਪੰਜ ਲਾ ਤੇ ਕੁੰਡੇ ਬਣਾਤੀ ਬਾਈ ਬਾਪੂ ਨੇ ਗੱਲ ਹੈ, ਐਨ ਇੱਕ ਨੰਬਰ ਹੋ ਗਿਆ ਕੰਮ।
ਹੂੰ ਹੂੰ ਵਧੀਆ ਬਣ ਗਿਆ। ਹੋਰ ਹੋਰ।
ਚਵੱਚੇ ਵਾਲਾ ਵੀ ਕੱਟੂਆਂ ਨੇ ਉਰੀ ਤੇ ਪਾਣੀ ਪੀ ਜਾਏ ਕਰਨਾ ਅੰਦਰੇ, ਹੈਂ,
ਹੂੰ ਕੱਟੂਆਂ ਦਾ ਯਾਰ, ਕੱਟੂ ਨਾ ਬੜੇ ਡੰਗਰਾਂ ਨਾਲ ਲੋਟ ਨਹੀਂ ਆਉਂਦਾ ਖੜ ਕੇ।
ਲੋਟ ਨਹੀਂ ਆਉਂਦਾ। ਨਹੀਂ ਹੁਣ ਆਪਾਂ ਪਤਾ ਬਾਈ ਕਿਆ ਕਰਨਾ ਇੱਥੇ ਨਾ ਆ, ਜੇ ਆਪਾਂ ਨੇ ਐਂਗਲ ਮੰਨ ਲਾ ਲਾਣੇ ਵੀ ਹੋਏ ਨਾ, ਇੱਧਰ ਐਂਗਲ ਲਾਣੇ ਹੋਏ ਉਰੇ ਤੇ ਆਏ ਨੂੰ ਵੀ ਕੱਟੂ ਖੁੱਲੇ ਛੱਡੀਏ, ਉਹ ਉੱਥੇ ਤੇ ਆਏ ਨੂੰ, ਉਰੇ ਤੇ ਆਏ ਨੂੰ, ਇੱਥੇ ਇੱਥੇ ਦੇ ਐਂਗਲ ਸ਼ੁਰੂ ਕਰਨੇ ਆਪਾਂ, ਜਿਹੜੀ ਆਹ ਜਗ੍ਹਾ ਕੱਟੂ ਨੂੰ ਪਾਣੀ ਪੀਣ ਨੂੰ ਵੀ ਰਹੇ, ਕਿਉਂਕਿ ਕੱਟੂ ਅੰਦਰ ਖੁੱਲੇ ਰਹੇ ਕਰਨੇ, ਆਪੇ ਪਾਣੀ ਪੀ ਲੇ ਕਰੂੰਗੇ ਉਰੇ ਨੂੰ, ਠੀਕ ਨੀ?
ਹੁਣ ਪੱਟੀ ਬੰਨੀ। ਹੂੰ ਹੂੰ ਹਾਂ, ਉਹ ਵੀ ਠੀਕ ਆ।
ये कि यहाँ भी लगाना
ਕਿਆ?
पाइप आगे का डंगर को इधर ਨੂੰ जाने लग जाता है।
ਹਾਂ ਹਾਂ
यहाँ गली करके बस पाइप लगा देगा।
ਹਾਂ ਠੀਕ ਆ, ਉਰੇ ਵੀ ਲਾ ਦੂੰਗੇ ਕੋਈ ਨੀ। ਹੁਣ ਲਾਓ ਜੀ ਡੰਗਰ ਹੁਣ ਪਾਣੀ ਪੀ ਲਿਆ, ਅੱਜ ਖੋਲੀ 'ਚ ਛੱਡਿਆ ਤਾਂ ਪਾਣੀ ਆਪਾਂ, ਹਨਾ, ਪਾਣੀ ਪੀ ਕੇ ਹੁਣ ਬੈਠੀਆਂ ਟੌਰ ਨਾਲ ਮੈਸਾਂ।
मिस्त्री का साहब बढ़ने के लिए लगा।
ਹੁਣ ਨਵੇੜੀਏ ਜੀ ਕੰਮ, ਚੱਕੀਏ ਹੁਣ ਪਹਿਲਾਂ ਤਾਂ ਗੋਹੇ ਦਾ ਕੰਮ ਕਰਨਾ ਏ, ਫਿਰ ਚੁਆਈ ਕਰੀਏ ਤੇ ਫੇਰ ਭਾਈ
आज छोड़ दिया था इसको, सबको लहाया।
ਨਲਾਤੀਆਂ ਅੱਜ।
हाँ, लहा के
ਠੀਕ ਆ ਠੀਕ ਆ। ਹਾਂ
जब जब पानी पाने लगा तो ये लोग तो हटता नहीं था, बोला कि नहा दो दब के।
ਹਾਂ, ਫਿਰ ਉਹੀ ਜਿਹੜਾ ਖੁਰਲੀ ਵਾਲਾ ਪਾਣੀ ਆ ਨਾ ਬਿੱਟੂ, ਉਹ ਵੇਸਟ ਜਾਣ ਨਾਲੋਂ ਡੰਗਰ ਨੂੰ ਨਲਾ ਦੋ।
हाँ, वेस्ट नहीं जाने के लिए देता है हम,
ਮੈਂ ਉਹੀ ਕਹਿੰਦਾ ਵੀ ਉਹ ਉਹੀ ਪਾਣੀ ਦਾ ਡੰਗਰ ਨੂੰ ਨਲਾ ਦੋ।
वो पानी बचता नहीं है।
ਹੂੰ
ਨਾ ਫੜ।
यह जो हिसाब से हमने पानी पिलाया है, आपका पानी बर्बाद नहीं होने के लिए दिया हमने।
ਹੂੰ ਹਾਂ,
बोरी लगाया है, देखिए।
ਅੱਛਾ, ਉਹ ਮੈਂ ਦੇਖ ਲਈ, ਹਾਂ ਖੁਰਲੀ ਜਿਹੀ ਪਈ।
हाँ, जितना पानी पिएगा वो बोरी गहां गहां घींचते चले आएंगे।
ਹਾਂ ਠੀਕ ਆ।
बस पानी पी पिया हो गया, बस ऐस करो।
ਹੂੰ ਸਕੀਮ ਜੀ ਤਾਂ ਸਕੀਮ ਜੀ।
यहाँ मशीन से चार बाल्टीन पानी बचा था यहाँ।
ਅੱਛਾ, ਸਾਰਾ ਲੱਗ ਲਿਆ। ਠੀਕ ਆ। ਸਕੀਮ ਰੋਕਾਂ ਹੀ ਲਵਾ ਦੇਣੀਆਂ ਯਾਰ।
ਆਪਾਂ ਰੋਕਾਂ ਹੀ ਲਵਾ ਦਿੰਨੇ ਆ, ਰੋਕਾਂ ਲਵਾ ਦਾਂਗੇ।
ਸਕੀਮ ਜੀ ਤਾਂ ਇੱਕ ਹੋਰ ਲਾਉਂਦੇ ਅਸੀਂ, ਰੋਕਾਂ ਲਵਾ ਦੇਣੀਆਂ ਇੱਕ ਉਹ ਉੱਥੇ ਪਹਿਲਾਂ ਉਧਰ ਵਾਲੀ ਰੋਕ ਸਿਰੇ ਵਾਲੀ ਭਰ ਲਈ।
हाँ, रोक नहीं लगाना है,
ਜਾਂ ਨਹੀਂ ਨਹੀਂ, ਜ਼ਿਆਦਾ ਉੱਚੀ ਨਹੀਂ, ਬਸ ਇੱਕ ਕਰਾ ਦੇ ਦੀ ਛੋਟੇ ਲੋਟ।
बोरी ठीक है।
ਉਹ ਬੋਰੀ ਵਾਲਾ ਨਹੀਂ ਕੰਮ ਲੋਟ ਬਿੱਟੂ।
बात पता क्या, बोरी का आया भी रोक लगा रहेगा, दिन में खुली भर दे,
हम्म,
ਹੂੰ ਹੂੰ
सारा दिन पानी पीता रहेगा।
हाँ ये तो
जब सुबह पट्ठा खत्म होगा दस बजे खुली भर दे, डंगर पानी पीता रहेगा।
ਥੋੜਾ ਥੋੜਾ ਹੋਰ ਹੋਰ
ਦੋ ਰੋਕਾਂ ਲਾਉਣੀਆਂ ਵਿੱਚ, ਉਹਦਾ ਕਿਹੜੇ ਕੋਈ ਡੱਕਾ ਹੋਣਾ, ਨਾ ਤਾਂ ਕੱਖ ਪਾਉਣ ਨੂੰ ਡੱਕਾ, ਨਾ ਕੋਈ ਦਾਣੇ ਨੂੰ ਡੱਕਾ, ਨਾ ਪਾਣੀ
ਹਾਂ,
हाँ।
ਪੀਣ ਨੂੰ ਡੱਕਾ, ਉਹਦਾ ਕੋਈ ਰੌਲਾ ਨਹੀਂ ਹੈ।
ਕਾਸੀ ਦਾ ਅੜਿੱਕਾ ਨਹੀਂ ਉਹਦਾ, ਲਾ ਦੇਣੀਆਂ ਦੋ ਰੋਕ।
अभी जो लगेगा, अभी थोड़ी लगाने के लिए देगा ये भैंस,
ਕੁਛ ਨਹੀਂ ਕਹਿੰਦਾ ਹੈ।
ਨਾ ਨਾ, ਹੁਣ ਨਹੀਂ, ਚੱਲ
रोक उक सारे हटा देगा मुंह लेके।
ਉਹ ਤਾਂ ਫਿਰ ਉਹਦਾ ਕੋਈ ਹੱਲ ਕਰਨਾ ਪੈਣਾ, ਉਹਦੇ ਉੱਪਰ ਫਿਰ ਕੁਛ ਰੱਖਣਾ ਪੈਣਾ ਜਾਂ ਤਾਂ।
<laughs>
ਉਹਦਾ ਰੋਕ ਲਾ ਕੇ ਉੱਪਰ ਬੋਰੀ ਪਾ ਦਾਂਗੇ।
ਹਾਂ, ਉਹਦਾ ਕਰਨਾ।
ਐਦਾਂ ਨਹੀਂ ਡੰਗਰ ਛੇੜਦਾ, ਸੀਮੈਂਟ ਨੂੰ ਥੋੜੀ ਲੱਗਿਆ ਛੇੜਨ ਕੋਈ।
ਸੀਮਿੰਟ ਨੂੰ ਨਹੀਂ ਛੇੜਦੀਆਂ, ਸੀਮਿੰਟ ਨੂੰ ਕਿਆ ਚੱਟਣਾ ਇਹਨਾਂ ਨੇ।
ਨਾ ਬਜਰੀ ਪਈ ਆ, ਆ ਕੇ ਮੜੀ ਬੁਲਾ ਕੇ ਲੈ ਜਾਓ।